ਹਾਂਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਉਹਨਾਂ 84684 ਜਾਗ ਦੇ ਸਰਾਂ ਨੂੰ ਸਲਾਮ ਆ ਜਿਨ੍ਹਾਂ ਨੇ ਪੰਜਾਬ ਦੇ ਮੁੱਦਿਆਂ ਨੂੰ ਸਮਝ ਕੇ ਮੇਰਾ ਸਾਥ ਦਿੱਤਾ ਤਹਾਡਾ ਬਹੁਤ-ਬਹੁਤ ਧੰਨਵਾਦ ਆ ਕਿ ਤੁਸੀਂ ਬਹੁਤ ਤਕੜੀ ਲੜਾਈ ਲੜੀ ਆ ਇੱਕ ਪਾਸੇ ਪੈਸੇ ਦਾ ਜੋਰ ਤੰਤਰ ਦਾ ਜੋਰ ਸਰਕਾਰ ਦਾ ਜੋਰ ਮੀਡੀਆ ਦਾ ਜੋਰ ਬੜਾ ਜੋਰ ਲੱਗਿਆ ਪਰ ਫਿਰ ਵੀ ਤੁਸੀਂ ਬਹੁਤ ਤਕੜੇ ਰਹੇ ਕਿ ਤੁਸੀਂ ਇਹ ਲੜਾਈ ਜਿਹੜੀ ਲੜੀ ਆ ਤੁਹਾਡਾ ਬਹੁਤ ਤਹਿ ਦਿਲੋਂ ਧੰਨਵਾਦ ਆ ਕਿਸੇ ਪ੍ਰਕਾਰ ਦਾ ਕਈ ਸਜਣਾ ਦੇ ਫੋਨ ਆਈ ਜਾਂਦੇ ਨੇ ਕਿ ਭਾਈ ਆ ਕੀ ਹੋ ਗਿਆ ਉਹ ਕੀ ਹੋ ਗਿਆ ਕੋਈ ਗੱਲ ਨਹੀਂ ਜ਼ਿੰਦਗੀ ਦਾ ਹਿੱਸਾ ਨੇ ਜਿੱਤਾਂ ਦੇ ਹਾਰਾਂ ਚੱਲਦਾ ਰਹਿੰਦਾ ਆਪਾਂ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਇਹ ਜੰਗ ਲੜੀ ਆ ਜਿਹੜੇ ਮੁੱਦੇ ਆਪਾਂ ਪੰਜਾਬ ਦੇ ਵਿੱਚ ਉਠਾਉਂਦੇ ਆ ਰਹੇ ਆ ਆਪਣੀ ਸੋਚ ਸੀ ਵੀ ਇਹ ਮੁੱਦੇ ਦੇਸ਼ ਦੀ ਪਾਰਲੀਮੈਂਟ 'ਚ ਜਾ ਕੇ ਉਠਨੇ ਚਾਹੀਦੇ ਨੇ ਚਾਹੇ ਉਹ ਸਾਡੇ ਪਾਣੀਆਂ ਦਾ ਮੁੱਦਾ ਹੈ ਚਾਹੇ ਸਾਡੀ ਰਾਜਧਾਨੀ ਦਾ ਮੁੱਦਾ ਹੈ ਚਾਹੇ ਸਾਡੇ ਡੈਮਾਂ ਦੇ ਮੁੱਦੇ ਨੇ ਚਾਹੇ ਮਾਂ ਬੋਲੀ ਦਾ ਮੁੱਦਾ ਹੈ ਚਾਹੇ ਨਸ਼ਿਆਂ ਦੇ ਮੁੱਦੇ ਨੇ ਚਾਹੇ ਉਹ ਸਾਡੀ ਕਿਸਾਨੀ ਦਾ ਮੁੱਦਾ ਚਾਹੇ ਸਾਡੇ ਮਜ਼ਦੂਰਾਂ ਦੇ ਮੁੱਦੇ ਨੇ ਜਿਹੜੇ ਮੁੱਦਿਆਂ ਨੂੰ ਲੈ ਕੇ ਆਪਾਂ ਇਹ ਚੋਣ ਲੜੀ ਆ ਤੇ ਆਪਾਂ ਪਿੰਡੋ ਪਿੰਡੀ ਜਾ ਕੇ ਇਹ ਪ੍ਰਚਾਰ ਵੀ ਕੀਤਾ ਕਿ ਸਾਡੀ ਬੋਲੀ ਇਤਿਹਾਸ ਪਾਣੀ ਜਵਾਨੀ ਕਿਸਾਨੀ ਮਜ਼ਦੂਰ ਸਾਰਾ ਕੁਝ ਹੀ ਪੰਜਾਬ ਦਾ ਦਾਤ ਹੀ ਲੱਗਿਆ ਵਾ ਆਪਾਂ ਉਹਨਾਂ ਗੱਲਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਗਏ ਸੀ ਸੋ ਮੈਂ ਸਲਾਮ ਕਰਦਾ ਉਹਨਾਂ 84000 ਲੋਕਾਂ ਨੂੰ ਜਿਨ੍ਹਾਂ ਨੇ ਇਹ ਫਤਵਾ ਦਿੱਤਾ ਉਹਨਾਂ ਨੇ ਮੇਰੀ ਗੱਲ ਨੂੰ ਸਮਝਿਆ ਕਿ ਅਸਲ ਜਿਹੜੇ ਪੰਜਾਬ ਦੇ ਮੁੱਦੇ ਨੇ ਉਹਨਾਂ ਮੁੱਦਿਆਂ ਦੇ ਉੱਤੇ ਜਿਹੜੀ ਗੱਲਬਾਤ ਹੋਣੀ ਚਾਹੀਦੀ ਆ ਸ ਬਹੁਤ ਧੰਨਵਾਦ ਇਸ ਗੱਲੋਂ ਤੁਹਾਡਾ ਇਸ ਤੋਂ ਇਲਾਵਾ ਮੈਂ ਧੰਨਵਾਦ ਕਰਦਾ ਖੰਡੂਰ ਸਾਹਿਬ ਦੇ ਲੋਕਾਂ ਦਾ ਫਰੀਦਕੋਟ ਦੇ ਲੋਕਾਂ ਦਾ ਕਿ ਉਹਨਾਂ ਲੋਕਾਂ ਨੇ ਇਸ ਸਰਕਾਰ ਨੂੰ ਸ਼ੀਸ਼ਾ ਦਿਖਾਇਆ ਜਿਹੜੀ ਸਰਕਾਰ ਸਿੱਖ ਵਿਰੋਧੀ ਸਰਕਾਰ ਸੀ ਜਿਨ੍ਹਾਂ ਨੇ ਐਨਐਸਏ ਲਾਉਣ ਤੋਂ ਇਲਾਵਾ ਡਿਬਰੂਗੜ ਸਾਡੀ ਨੌਜਵਾਨੀ ਭੇਜਣ ਤੋਂ ਇਲਾਵਾ ਜੋ ਪੰਜਾਬ ਨੂੰ ਇੱਕ ਦਹਿਸ ਜਿਹਾ ਕੀਤਾ ਖਾਬਜਾ ਕੀਤਾ ਡਰ ਦਾ ਮਾਹੌਲ ਬਣਾਇਆ ਪੰਜਾਬ ਦੇ ਲੋਕਾਂ ਦੇ ਇਥੇ ਕਰਫੂ ਲਾ ਕੇ ਘਰੋਂ ਘਰੀ ਤਲਾਸ਼ੀਆਂ ਹੋਈਆਂ ਨੌਜਵਾਨ ਚੱਕੇ ਗਏ ਇਹ ਬਹੁਤ ਵੱਡੀ ਚਪੇੜ ਹੈ ਇਸ ਸਰਕਾਰ ਦੇ ਮੂੰਹ ਤੇ ਕਿ ਤੁਸੀਂ ਤੋ ਸ਼ੀਟਾਂ ਬਿਲਕੁਲ ਐ ਕਲੀਅਰ ਕਰਕੇ ਲੋਕਾਂ ਨੂੰ ਦੱਸਦਾ ਸਰਕਾਰ ਨੂੰ ਦੱਸਦਾ ਦਿੱਲੀ ਤੱਕ ਦੱਸਦਾ ਕਿ ਇਹ ਜਿਹੜੇ ਲੋਕ ਨੇ ਇਹ ਕਦੇ ਵੀ ਜਦੋਂ-ਜਦੋਂ ਵੀ ਸਿੱਖਾਂ ਦੇ ਉੱਤੇ ਜ਼ੁਲਮ ਹੋਇਆ ਚਾਹੇ ਕਿਸੇ ਵੀ ਰੂਪ ਦੇ ਵਿੱਚ ਸਿੱਖਾਂ ਨੇ ਉਹਦਾ ਜਵਾਬ ਦਿੱਤਾ ਹੈ ਹਰ ਹਾਲ ਸਿੱਖ ਜਵਾਬ ਦਿੰਦਾ ਦਿੰਦੇ ਆਏ ਨੇ ਚਾਹੇ ਪਹਿਲਾਂ ਅਵਧਾਨੀਆਂ ਵੇਲੇ ਹੁੰਦਾ ਹੋਵੇ ਮੁਗਲਾਂ ਵੇਲੇ ਹੁੰਦਾ ਹੋਵੇ ਅੰਗਰੇਜ਼ਾਂ ਵੇਲੇ ਹੁੰਦਾ ਹੋਵੇ ਚਾਹੇ ਬੈਂ ਸਿੰਘ ਵਾਰੇ ਵੇਲੇ ਹੁੰਦਾ ਹੋਇਆ ਹੋਵੇ ਚਾਹੇ ਹੁਣ ਇਸ ਭਵੰਤ ਸਿੰਘ ਵਾਰੇ ਹੋਇਆ ਹੋਵੇ ਲੋਕਾਂ ਨੇ ਜਵਾਬ ਦਿੱਤਾ ਕੱਲੇ ਇਹਨਾਂ ਦੋ ਹਲਕਿਆਂ ਤੋਂ ਇਲਾਵਾ ਬਾਕੀ ਜਿਹੜੇ 92 ਜਿੱਤੇ ਸੀਗੇ 92 ਤੋਂ ਸਿਮਟ ਕੇ 13 ਤੇ ਆ ਗਏ ਆ ਬੜੇ ਤੰਜ ਘੜਦਾ ਸੀਗਾ ਇਹ ਬੜੀਆਂ ਚੁਟਕਲੇ ਕਹਾਣੀਆਂ ਕੇ ਇਹ ਸਕੂਟਰ ਤੇ ਜਾਇਆ ਕਰੋ ਹੁਣ ਤੇਰੇ ਕੋਲ ਵੀ ਤਿੰਨੇ ਰਹਿ ਗਏ ਤੂੰ ਸਿਰ ਸਕੂਟਰ ਤੇ ਵਗ ਜਾ ਕਰੋ ਇੱਕ ਤੇ ਉਹ ਤਿੰਨਾਂ ਚੋ ਕਿਹਨੇ ਪਤਾ ਨਹੀਂ ਕਿਧਰ ਨੂੰ ਕਿਧਰ ਨੂੰ ਭਾਜੇ ਸੋ ਇਹ ਇਹ ਮੈਂ ਉਹਨਾਂ ਲੋਕਾਂ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ 2 ਸਾਲਾਂ ਦੇ ਵਿੱਚ ਇਹ ਸਰਕਾਰ ਨੂੰ ਜੋ ਇਹ ਸਰਕਾਰ ਨੇ ਵਾਅਦੇ ਕੀਤੇ ਕੋਈ ਇੱਕ ਵੀ ਵਾਅਦੇ ਦੇ ਉੱਤੇ ਪੂਰੇ ਨਹੀਂ ਉਤਰੇ ਉਹਨਾਂ ਲੋਕਾਂ ਦਾ ਪੰਜਾਬ ODਾਂ ਦਾ ਬਹੁਤ ਧੰਨਵਾਦ ਹਾਂ ਦੁੱਖ ਹੋਇਆ ਗੱਲ ਦਾ ਕਿਹੜੀ ਗੱਲ ਦਾ ਹੋਇਆ ਉਹ ਇਸ ਗੱਲ ਦਾ ਹੋਇਆ ਕਿ 84 ਦੇ ਦਿਨ ਚੱਲਦੇ ਹੋਣ ਜੂਨ 84 1984 ਦੀ ਗੱਲ ਮੈਂ ਕਰਦਾ ਉਹ 84 ਦੇ ਵਿੱਚ ਸਾਡਾ ਕਿੰਡਾ ਵੱਡਾ ਕਾਂਡ ਹੋਇਆ ਹੋਵੇ ਤੇ ਉਸ 4 ਤਰੀਕ ਨੂੰ ਅੱਜ ਨਤੀਜੇ ਆਏ ਹੁਣ ਤੇ ਫਤਵਾ ਆ ਗਿਆ ਹੋਵੇ ਉਸ ਧਿਰ ਦੇ ਹੱਕ ਦੇ ਵਿੱਚ ਜਿਹੜੀ 1 ਤੋਂ ਲੈ ਕੇ 6 ਜੂਨ ਤੱਕ ਇਹ ਸਾਰੇ ਕਾਰੇ ਇਹ ਕਾਂਡ ਇਹ ਸਾਰਾ ਜੋ ਕੁਝ ਕਾਂਡ ਹੋਇਆ ਉਹਦੀ ਜ਼ਿੰਮੇਵਾਰ ਉਹ ਧਿਰ ਸੀ ਇਹ ਦੁੱਖ ਹੋਇਆ ਦੁੱਖ ਹੋਇਆ ਜੋ ਬੇਅਦਬੀਆਂ ਦੇ ਦੋਸ਼ੀ ਸੀ ਜੋ ਬੈਵਲ ਕਲਾਂ ਗੋਲੀ ਕਾਂਡ ਦੇ ਦੋਸ਼ੀ ਸੀ ਜੋ ਪੰਜਾਬ ਦੇ ਹੱਤ ਵੇਚਣ ਦੇ ਦੋਸ਼ੀ ਨੇ ਉਹਨਾਂ ਦੇ ਹੱਕ ਚ ਫਤਵਾ ਗਿਆ ਇਸ ਗੱਲ ਦਾ ਦੁੱਖ ਹੋਇਆ ਬਾਕੀ ਕੋਈ ਗੱਲ ਨਹੀਂ ਚੜਦੇ ਕਲਾ ਰਹੋ ਆਪਾਂ ਉਹ ਕਹਿੰਦੇ ਆ ਨਾ ਤਾਂ ਅਸੀਂ ਜਿੱਤਾਂ ਦੇ ਬਹੁਤੇ ਜਸ਼ਨ ਮਨਾਉਣੇ ਆ ਤੇ ਨਾ ਹਾਰਾਂ ਦੇ ਮਾਤਮ ਜੰਗ ਜੁੱਦ ਚੱਲਦੇ ਰਹਿੰਦੇ ਆ ਜੰਗਾਂ ਜੁੱਦਾਂ ਦੇ ਵਿੱਚ ਹਾਰਾਂ ਜਿੱਤਾਂ ਹੁੰਦੀਆਂ ਰਹਿੰਦੀਆਂ ਨੇ ਪਰ ਇਨਸਾਨ ਹੋਵੇ ਚਾਹੇ ਕੌਮ ਹੋਵੇ ਉਹ ਹਾਰ ਜਾਂਦੇ ਨੇ ਜਿਹੜੇ ਜੰਗ ਤੋਂ ਬਾਅਦ ਘੋੜਿਆਂ ਦੀਆਂ ਕਾਠੀਆਂ ਤੋਂ ਉੱਤਰ ਜਾਂਦੇ ਨੇ ਆਪਣੀਆਂ ਘੋੜਿਆਂ ਦੀਆਂ ਕਾਠੀਆਂ ਤਿਆਰ ਨੇ ਕਸੀਆਂ ਨੇ ਆਪਾਂ ਜੰਗ ਲਈ ਤਿਆਰ ਨਾ ਪਹਿਲਾਂ ਪਿੱਛੇ ਹਟੇ ਸੀ ਤੇ ਨਾਲ ਹੁਣ ਪਿੱਛੇ ਹਟਣਾ ਇਸ ਪੰਜਾਬ ਲਈ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਿਆ ਕਿ ਜੇ ਜਿੱਦ ਲੋੜ ਪੈਗੀ ਨਾ ਖੂਨ ਦਾ ਕਤਰਾ-ਕਤਰਾ ਵਹਾ ਦਾਂਗੇ ਉੱਚਾ ਪੰਜਾਬ ਸਾਂ ਤੇਰੇ ਦੇਖੇਗਾ ਇਹ ਤਾਂ ਗੱਲ ਚੀਜ਼ ਹੀ ਕੁਛ ਨਹੀਂ ਪਰ ਮੈਂ ਹਮੇਸ਼ਾ ਤੁਹਾਨੂੰ ਇੱਕੋ ਹੀ ਗੱਲ ਸਮਝਾਉਣ ਦਾ ਯਤਨ ਕਰਦਾ ਆ ਰਿਹਾ ਕਿ ਸਾਡੀ ਵਿਰਾਸਤ ਨੂੰ ਖਤਮ ਕਰਨ ਤੇ ਲੱਗੇ ਹੋਏ ਸਾਡੀ ਬੋਲੀ ਨੂੰ ਮਾਰਨ ਤੇ ਲੱਗੇ ਹੋਇਆ ਸਾਡੇ ਪਾਣੀ ਜ਼ਹਿਰੀਲੇ ਕਰਕੇ ਸਾਡੀ ਧਰਤੀ ਜ਼ਹਿਰੀਲੀ ਕਰਕੇ ਸਾਡੀ ਆਬੋ ਹਵਾ ਜ਼ਹਿਰੀਲੀ ਕਰਕੇ ਸਾਡਾ ਖਤਮ ਕਰਦੇ ਲੱਗੇ ਹੋਇਆ ਪ੍ਰਵਾਸ ਹੋ ਰਿਹਾ ਵੱਡੇ ਪੱਧਰ ਦੇ ਉੱਤੇ ਇਹ ਚਿੰਤਾ ਦਾ ਵਿਸ਼ਾ ਹੈ ਸਾਡਾ ਪਾਣੀ ਮੁੱਕ ਰਿਹਾ ਧਰਤੀ ਇਹਨੂੰ ਚਿੰਤਾ ਦਾ ਵਿਸ਼ਾ ਹੈ ਨਹਿਰੀ ਪਾਣੀ ਦਰਿਆਵਾਂ ਦੇ ਪਾਣੀ ਸਾਡੇ ਖੋ ਕੇ ਦੂਜੇ ਸੂਬਿਆਂ ਨੂੰ ਦਿੱਤੇ ਜਾ ਰਹੇ ਨੇ ਇਹ ਚਿੰਤਾ ਦਾ ਵਿਸ਼ਾ ਹੈ ਮੈਨੂੰ ਇੱਥੋਂ ਤੱਕ ਵੀ ਫਿਕਰ ਹੈ ਇਸ ਪੰਜਾਬ ਦਾ ਸਾਰੇ ਆਨੇ ਮੇਰਾ ਬਾਤ ਸੁਣਿਆ ਮੈਂ ਹਰ ਪਿੰਡ ਚ ਗਿਆ ਮੈਂ ਸਿਆਸੀ ਗੱਲਾਂ ਦਾ ਬਹੁਤ ਥੋੜੀਆਂ ਕੀਤੀਆਂ ਮੈਂ ਤੁਹਾਨੂੰ ਇਹ ਸਮਝਾਉਂਦਾ ਰਿਹਾ ਕਿ ਪੰਜਾਬ ਦੇ ਲੋਕੋ ਮੱਕੀ ਦਾ ਚਾਰ ਵੀ ਨਾ ਪਾਓ ਇੱਥੋਂ ਤੱਕ ਵੀ ਮੈਂ ਕਿਹਾ ਮੱਕੀ ਦਾ ਚਾਰ ਨਾ ਪਾਓ ਆਪਾਂ ਬਿਮਾਰੀਆਂ ਵੱਲ ਵੱਧ ਰਹੇ ਹਾਂ ਜਾਰਾਂ ਵਾਲੇ ਅਨਾਜ ਖਾਣੇ ਬੰਦ ਕਰੋ ਵਾਤਾਵਰਨ ਨੂੰ ਆਪਾਂ ਧਿਆਨ ਚ ਰੱਖੀਏ ਪਾਣੀ ਦੀ ਗੱਲ ਬੋਲੀ ਦੀ ਗੱਲ ਇਤਿਹਾਸ ਨੂੰ ਸਾਂਭਣ ਦੀ ਗੱਲ ਹਰ ਮੈਂ ਉਹ ਗੱਲ ਤੁਹਾਡੇ ਨਾਲ ਕੀਤੀ ਜਾ ਕੇ ਜਿਹੜੀ ਮੈਨੂੰ ਅੱਜ ਵੀ ਲੱਗਦਾ ਮੇਰੇ ਦਿਲ ਚ ਉਹ ਚੀਜ਼ ਸਾਜ ਵੀ ਰੜਕਾ ਹੈ ਇੱਕ ਤੜਫ ਹੈ ਵੀ ਨਹੀਂ ਯਾਰ ਮੇਰਾ ਪੰਜਾਬ ਜਿਵੇਂ ਰੇਤ ਰੇਤਾ ਕਰਦਾ ਨਾ ਮੁਠੀ ਚ ਰੇਤ ਕਰਦੀ ਐ ਐ ਪੰਜਾਬ ਕਰ ਰਿਹਾ ਮੈਨੂੰ ਅੱਜ ਵੀ ਇਹ ਗੱਲ ਦਾ ਫਿਕਰ ਆ ਠੀਕ ਆ ਕੋਈ ਗੱਲ ਨਹੀਂ ਆਪਾਂ ਖੜੇ ਆ ਆਪਾਂ ਤਿਆਰ ਆ ਹਰ ਪੱਖ ਤੋਂ ਤਿਆਰ ਆ ਕੋਈ ਗੱਲ ਨਹੀਂ ਨਵਾਬਾ ਤੁਹਾਡਾ ਸਾਰਿਆਂ ਦਾ ਕਿ ਤੁਸੀਂ ਬਹੁਤ ਜ਼ੋਰ ਲਾਇਆ ਬਹੁਤ ਵਧੀਆ ਲੜਾਈ ਆਪਾਂ ਲੜੀਆ 84000 ਬੰਦੇ ਨੇ ਆਪਾਂ ਨੂੰ ਫਤਵਾ ਦਿੱਤਾ 84000 ਬੰਦੇ ਨੇ ਘੱਟੋ ਘੱਟ ਆਪਣੀ ਗੱਲ ਨੂੰ ਸਮਝਿਆ ਕਿ ਇਹ ਇਨਸਾਨ ਕਿਹੜੀ ਲੜਾਈ ਲੜ ਰਿਹਾ ਹੈ ਇਹ ਕੀ ਕਹਿਣਾ ਚਾਹੁੰਦਾ ਹੈ ਜਾਂ ਕਿੱਧਰ ਨੂੰ ਇਹ ਪੰਜਾਬ ਨੂੰ ਲੈ ਜਾਣਾ ਚਾਹੁੰਦਾ ਕੋਈ ਗੱਲ ਨਹੀਂ ਆਪਾਂ ਫਿਰ ਤਿਆਰ ਆ ਕਿਸੇ ਪ੍ਰਕਾਰ ਦਾ ਕੋਈ ਵੀ ਕੰਮਕਾਰ ਆ ਜਿਵੇਂ ਆਪਾਂ ਪਹਿਲਾਂ ਖੜੇਆਂ ਲੋਕਾਂ ਨਾਲ ਕਿਸੇ ਰੀਤੀ ਭੈਣ ਦਾ ਮਸਲਾ ਹੈ ਕੋਈ ਅੰਟਾਂ ਦੇ ਮਸਲੇ ਨੇ ਕੋਈ ਹੋਰ ਮਸਲੇ ਨੇ ਕਿਸੇ ਰੋਲੇ ਗੋਲੇ ਨੇ ਕੋਈ ਲੋਕਾਂ ਦੇ ਆਪਾਂ ਪਹਿਲਾਂ ਵੀ ਲੋਕਾਂ ਨਾਲ ਖੜਕੇ ਲੜਦੇ ਰਹੇ ਆ ਆਪਾਂ ਖੜੇ ਰਹੇ ਆ ਸੰਘਰਸ਼ਾਂ ਦੇ ਵਿੱਚ ਵੀ ਕਿਸਾਨਾਂ ਦੇ ਵਿੱਚ ਵੀ ਉਧਰ ਵੀ ਆਪਾਂ ਤਿਆਰ ਆ ਤੁਸੀਂ ਜਦੋਂ ਜੀ ਸਕਕੇ ਮੇਰੇ ਕੋਲੇ ਮੇਰੇ ਦਰਵਾਜ਼ੇ ਖੁੱਲੇ ਨੇ ਬਾਈ ਕਰਦੇ ਜਦੋਂ ਮਰਜ਼ੀ ਆ ਜਾਓ ਅੱਧੀ ਰਾਤ ਨੂੰ ਆ ਜਾਓ ਦਿਨੇ ਆ ਜਾਓ ਜਦੋਂ ਮਰਜ਼ੀ ਫੋਨ ਮਾਰੋ ਮੈਂ ਤੁਹਾਡੇ ਨਾਲ ਹਰ ਵਕਤੋਂ ਖੜਾ। ਬਾਕੀ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਮੀਟਿੰਗ ਰੱਖਦੇ ਆ। ਆਪਾਂ ਸਾਰੀ ਵਿਚਾਰ ਚਰਚਾ ਕਰਦੇ ਆ ਕਿ ਜਿਹੜਾ ਆਉਣ ਵਾਲੀ ਰਣਨੀਤੀ ਆ ਉਹ ਕੀ ਹੋਣੀ ਚਾਹੀਦੀ ਆ। ਉਹਦੇ ਬਾਰੇ ਵੀ ਆਪਾਂ ਵਿਚਾਰ ਚਰਚਾ ਕਰਾਂਗੇ। ਸੋ ਮੈਂ ਬੇਨਤੀ ਇਹ ਨਹੀਂ ਵੀ ਕਰਦਾ ਤੁਹਾਨੂੰ ਕਿ ਇੱਕ ਸੱਜਣ ਲੱਗਦਾ ਪਤਾ ਨਹੀਂ ਕਦੋਂ ਲੱਗੂਗਾ ਲੋਕਾਂ ਨੂੰ ਸਾਡ ਨੂੰ ਪਤਾ ਕੋਈ ਨਹੀਂ ਲੱਗ ਜੂਗਾ ਬਾਈ ਸ਼ਾਇਦ ਜਿਹੜੀ ਆਪਾਂ ਗੱਲ ਕਰਨੀ ਚਾਹੁੰਦੇ ਆ ਨਾ ਇਹ ਹਲੇ ਸਮਝ ਨਹੀਂ ਰਹੇ ਗੱਲ ਕੋਈ ਗੱਲ ਨਹੀਂ ਆ ਪਾਣੀ ਦਾ ਤਾਂ ਇਹਨਾਂ ਨੂੰ ਸਾਲ ਦੋ ਸਾਲ ਚ ਹੀ ਪਤਾ ਲੱਗ ਜਾਣਾ ਕਿ ਪਾਣੀ ਸਾਡਾ ਥੱਲੋਂ ਖਤਮ ਹੁੰਦਾ ਤਰਹਿ ਜਾਂਦਾ ਪਾਣੀ ਦੀ ਤਾਂ ਹਾਂਕਾਰ ਹੋਣੀ ਮੱਚੀ ਪਈ ਆ ਤੇ ਕੋਈ ਗੱਲ ਨਹੀਂ ਆਪਣੀ ਲੜਾਈ ਥੋੜੀ ਜੀ ਦੇਖੋ ਇਹਨਾਂ ਲੋਕਾਂ ਨੇ ਇਹਨਾਂ ਸਿਆਸੀ ਬੰਦਿਆਂ ਨੇ ਬੜੇ ਗੱਪ ਛੱਡੇ ਨੇ ਬੜਾ ਬਹੁਤ ਕੁਝ ਕੀਤਾ ਬਾਈ ਇਹਨਾਂ ਨੇ ਤੁਸੀਂ ਆ ਦੇਖੋ ਵੀ ਆਪਾਂ ਤਾਂ ਇੱਕ ਮੈਨੂੰ ਲੱਗਦਾ ਇਹਨਾਂ ਦੇ ਮੁਕਾਬਲੇ ਵੋਟਾਂ ਦੀ ਆਪਾਂ ਜੀ ਗੱਲ ਕਰੀਏ ਤਾਂ ਇਹਨਾਂ ਨੇ ਤਾਂ ਪੰਜ ਵੋਟਾਂ ਤੇ ਏਸੀ ਦਿੱਤਾ ਚਾਰ ਵੋਟਾਂ ਤੇ ਇਹਨਾਂ ਨੇ ਆਹ ਜਿਹੜੀ ਸਕੂਟਰੀ ਹੁੰਦੀ ਆ ਆਪਣੀ ਇਹ ਵਾਲੀ ਤਾਂ ਤੇ ਬੈਂਡਰੀ ਜਿਹੜੀ ਵਾਲੀ ਉਹ ਦਿੱਤੀ ਤਿੰਨ ਵੋਟਾਂ ਤੇ 쿨ਰ ਦਿੱਤਾ ਐਸ ਤਰੀਕੇ ਨਾਲ ਵੋਟਾਂ ਲਈਆਂ ਇਹਨਾਂ ਨੇ ਜੋ ਕੋਈ ਗੱਲ ਨਹੀਂ ਹਲੇ ਸ਼ਾਇਦ ਜਦੋਂ ਹੌਲੀ-ਹੌਲੀ ਸਮਝ ਪਾਉਗੀ ਲੋਕਾਂ ਨੂੰ ਕਿ ਅਸੀਂ ਲੜਾਈ ਹੁਣ ਮਾਵਾ ਮਚੜੀਆਂ ਬਿਲਕਦੀਆਂ ਸੀਗੀਆਂ ਹਰ ਪਿੰਡ ਦੇ ਵਿੱਚ ਮੈਂ ਇਹ ਮੁੱਦਾ ਚੱਕਿਆ ਜਾ ਕੇ ਕਿ ਚੱਟਾ ਸਾਡੀ ਜਵਾਨੀ ਨੂੰ ਖਾ ਰਿਹਾ ਮਾਰ ਰਿਹਾ ਜੇ ਜਵਾਕ ਸਾਡੀ ਜਵਾਨੀ ਨਾ ਬਚੀ ਕੋਈ ਗੱਲ ਨਹੀਂ ਮੈਂ ਉਹ ਗੱਲਾਂ ਦਾ ਵੀ ਹੌਲੀ-ਹੌਲੀ ਇਹਨਾਂ ਲੋਕਾਂ ਨੂੰ ਸਮਝ ਆ ਜੂਗੀ ਹਲੇ ਸ਼ਾਇਦ ਉਹ ਚੀਜ਼ੋਂ ਨਿਕਲੇ ਨਹੀਂ ਆ ਇੱਕ ਨੌਜਵਾਨ ਕਹਿੰਦਾ ਭਾਈ ਹੌਸਲਾ ਨਹਾਰੀ ਨਹੀਂ ਨਹੀਂ ਹੌਸਲੇ ਤਾਂ ਯਾਰ ਆਪਾਂ ਜ਼ਿੰਦਗੀ ਨੇ ਬੜੇ ਉਤਰਾ ਚੜਾ ਦੇਖੇ ਆ ਹੌਸਲਾ ਤਾਂ ਇੱਕ ਇੱਕ ਦਿਨ ਉਹ ਵੀ ਸੀਗਾ ਜਦੋਂ ਮੈਂ ਗੋਲੀਆਂ ਲੱਗੀਆਂ ਹਸਤਾਲ ਚ ਪਿਆ ਸੀਗਾ ਲੋਕ ਕਹਿੰਦੇ ਸੀ ਇਹ ਤਾਂ ਉੱਠੀ ਨਹੀਂ ਸਰਦ ਤੋ ਨਹੀਂ ਸਕਦਾ ਮੈਂ ਤਾਂ ਉੱਠ ਉੱਠ ਕੇ ਆ ਗਿਆ ਸੀ ਮੈਂ ਤਾਂ ਫੇਰ ਵੀ ਆ ਕੇ ਲੜਿਆ ਹੌਸਲਾ ਨਹੀਂ ਮਹਾਰਤਾ ਮੈਨੂੰ ਕੋਈ ਕਿਸੇ ਤੇ ਗਿਲਾ ਨਹੀਂ ਹੈ ਸ਼ਿਕਵਾ ਨਹੀਂ ਕਿਉਂਕਿ ਮੈਨੂੰ ਜਨੂਨ ਹੈ ਇਸ਼ਕ ਹੈ ਇਸ ਧਰਤੀ ਨਾਲ ਪੰਜਾਬ ਨਾਲ ਮੁਹੱਬਤ ਹੈ ਆਪਣੀ ਕੌਮ ਨਾਲ ਮੈਂ ਲੜੂਗਾ ਪਰਵਾਹ ਨਾ ਕਰੋ ਯਾਰ ਮੈਂ ਹੌਸਲਾ ਹਾਰਨ ਵਾਲਾ ਬੰਦਾ ਨਹੀਂ ਇਹ ਥੋੜੀ ਜਿਹਾ ਮੈਂ ਢੀਢਾ ਕੇ ਬੈਹਿ ਜੂਗਾ ਕੋਈ ਗੱਲ ਨਹੀਂ ਬਹੁਤ ਮਿਹਨਤ ਕੀਤੀ ਆ ਬਹੁਤ ਜਿਆਦਾ ਮਿਹਨਤ 6 ਮਹੀਨੇ ਆਪਾਂ ਲਗਾਤਾਰ ਕੋਈ ਦਿਨ ਨਹੀਂ ਅਸਾ ਗਿਆ ਹੋਣਾ ਜਿਹੜੇ ਦਿਨ ਆਪਾਂ ਕਦੇ ਪੈਰ ਪਾਇਆ ਹੋਵੇ ਹਰ ਦਿਨ ਆਪਾਂ ਲੋਕਾਂ ਦੇ ਵਿੱਚ ਰਹੇ ਆ ਹਰ ਦਿਨ ਰਾਤ ਆਪਾਂ ਕੀਤੀ ਆ ਨਾ ਭੁੱਖ ਨਾ ਤੇ ਦੇਖੀ ਨਾ ਗਰਮੀ ਨਾ ਠੰਡ ਦੇਖੀ ਆਪਾਂ ਕੋਈ ਗੱਲ ਨਹੀਂ ਆਪਾਂ ਹੀ ਕੋਈ ਖਾਸ ਕਰ ਆਪਾਂ ਮਿਹਨਤ ਕਰ ਰਹੇ ਹਾਂ ਇਸ ਪੰਜਾਬ ਲਈ ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਲਈ ਕਰ ਰਹੇ ਹਾਂ ਕੋਈ ਗੱਲ ਨਹੀਂ ਕਦੇ ਸਾਡੀਆਂ ਆਉਣ ਵਾਲੀਆਂ ਨਸਲਾਂ ਹੀ ਸਾਨੂੰ ਸਮਝਣ ਗਈਆਂ ਕਦੇ ਉਹ ਸਾਨੂੰ ਚੇਤੇ ਕਰਿਆ ਕਰਨਗੇ ਵੀ ਹਾਂ ਕੋਈ ਬੰਦੇ ਸਾਡੇ ਹੋਂਦ ਨੂੰ ਬਚਾਉਣ ਲਈ ਇਸ ਪੰਜਾਬ ਨੂੰ ਬਚਾਉਣ ਲਈ ਜੜਾਈ ਲੜ ਰਹੇ ਸੀਗੇ ਸ਼ਰੂਨਾਂ ਦੇ ਗੱਲਾਂ ਉਦੋਂ ਸਮਝ ਪੈ ਜਾਣ ਸਾਡੀਆਂ ਮੈਂ ਫਿਰ ਕਹਿਣਾ ਖਿਰਦੇ ਉੱਤੇ ਪੰਜਾਬੀਓ ਪਰਵਾਸ ਨਾ ਕਰੋ ਆਪਣੀ ਜ਼ਮੀਨ ਵੇਚ ਕੇ ਨਾ ਭਜੋ ਆਪਣੀ ਬੋਲੀ ਨੂੰ ਜਿਉਂਦੀ ਰੱਖੋ ਆਪਣਾ ਇਤਿਹਾਸ ਸੰਭਲੋ ਆਪਣੇ ਪਾਣੀ ਬਚਾ ਲਓ ਤੁਹਾਡੇ ਪਾਣੀ ਮੁੱਕ ਚਲੇ ਆਪਣੀ ਹਵਾ ਬਚਾ ਲਓ ਜ਼ਹਿਰੀਲੀ ਹੋ ਜਾਂਦੀ ਕੰਮ ਮਰਜ਼ਗਾਰ ਆਪਣੇ ਬੰਦਿਆਂ ਨੂੰ ਦਿਓ ਝੋਨਾ ਲਵਾਉਣਾ ਹੁਣ ਤੁਸੀਂ ਆ ਸ਼ੁਰੂ ਹੋ ਜੂਗਾ ਪੰਜ ਸੱਤ ਦਿਨਾਂ ਦਾ ਝੋਨਾ ਲੱਗਣਾ ਪੰਜਾਬ 'ਚ ਜਿਹੜਾ ਵਿੱਚ ਝੋਨੇ ਦਾ ਕੰਮ ਦੇਣਾ ਉਹ ਕੰਮ ਆਪਣੇ ਪੰਜਾਬ ਦੇ ਜਿਹੜੇ ਸਾਡੇ ਆਪਣੇ ਭਰਾ ਨੇ ਮਜ਼ਦੂਰ ਨੇ ਉਹਨਾਂ ਨੂੰ ਦਿਓ ਭਾਈ ਤੇ ਇਸ ਕਰਕੇ ਜਿਹੜੀਆਂ ਮੇਰੀਆਂ ਜਿਹੜੇ ਮੇਰੇ ਮੁੱਦੇ ਨੇ ਜਿਨ੍ਹਾਂ ਨੂੰ ਮੈਂ ਲੈ ਕੇ ਲੜ ਰਿਹਾ ਸੋ ਮੈਨੂੰ ਉਮੀਦ ਸੀ ਲੋਕ ਸਾਥ ਦੇਣਗੇ ਫਤਵਾ ਦੇਣਗੇ ਤੇ ਮੈਂ ਇਹ ਗੱਲ ਉੱਥੇ ਜਿਹੜਾ ਵੀ ਪ੍ਰਧਾਨ ਮੰਤਰੀ ਬੈਠਾ ਹੋਊਗਾ ਉਹਦੇ ਸਾਹਮਣੇ ਖੜ ਕੇ ਬੋਲੂਗਾ ਕਿ ਪੰਜਾਬ ਆ ਉਹ ਪੰਜਾਬ ਨੇ ਬੋਲਣਾ ਸੀ ਨਾ ਲੱਖਾਂ ਨਹੀਂ ਬੋਲਣਾ ਪੰਜਾਬ ਦੇ ਦਰਦ ਨੇ ਬੋਲਣਾ ਸੀ ਪੰਜਾਬ ਦੀ ਹੂਕ ਨੇ ਬੋਲਣਾ ਸੀ ਉਹ ਸਾਡੇ ਲੋਕਾਂ ਦੀ ਪੰਜਾਬੀਆਂ ਦੀ ਆਵਾਜ਼ ਨੇ ਉੱਥੇ ਬੋਲਣਾ ਸੀ ਚਲੋ ਕੋਈ ਗੱਲ ਨਹੀਂ ਸ਼ਾਇਦ ਪ੍ਰਮਾਤਮਾ ਨੂੰ ਕੀ ਮਨਜ਼ੂਰ ਹੈ ਪ੍ਰਮਾਤਮਾ ਸਾਡੇ ਨਾਲੋਂ ਵਹਿਤਰ ਜਾਂਦਾ। ਇਹ ਪਵਿੱਖ ਦੇ ਗਰਭ ਵਿੱਚ ਪਿੰਗਾਂ ਨੇ ਗੱਲਾਂ। ਸੋ ਆਉਣ ਵਾਲੇ ਦਿਨਾਂ ਦਾ ਅੱਛਾ ਆ ਮੀਟਿੰਗਾਂ ਕਰਕੇ ਸਾਰਿਆਂ ਪਿੰਡਾਂ ਦੇ ਵਿੱਚ ਆਪਾਂ ਬੈਠ ਕੇ ਸਾਰਿਆਂ ਨਾਲ ਗੱਲਬਾਤ ਕਰਕੇ ਆਪਾਂ ਉਹਨਾਂ ਨੂੰ ਮਿਲ ਕੇ ਕਮੇਟੀਆਂ ਬਣਾ ਕੇ ਢਾਂਚਾ ਬਣਾ ਕੇ ਅਗਲੀ ਰਣਨੀਤੀ ਆਪਾਂ ਤਿਆਰ ਕਰਾਂ। ਸੋ ਸਾਰਿਆਂ ਤਕੜੇ ਰਹਿਣਾ, ਹੌਸਲਾ ਨਹੀਂ ਛੱਡਣਾ। ਕੋਈ ਕਿਸੇ ਪ੍ਰਕਾਰ ਦੀ ਪਰੇਸ਼ਾਨੀ ਆਵੇ, ਕੋਈ ਤੰਗ ਕਰਦਾ, ਕੋਈ ਹੋਰ ਮਸਲਾ ਹੋਵੇ, ਬਿਲੜਦਾ। ਤਾਂ ਤੁਸੀਂ ਮੈਨੂੰ ਚੇਤੇ ਕਰਿਓ ਮੈਨੂੰ ਯਾਦ ਕਰ ਲਓ ਮੈਂ ਤੁਹਾਡੇ ਨਾਲ ਤੁਹਾਡਾ ਭਰਾ ਹਮੇਸ਼ਾ ਖੜਾ ਰਹਾਂਗਾ ਧੰਨਵਾਦ ਠੀਕ ਆ ਜਦੋ ਸਹੀ ਆ ਤੁਹਾਡੀ ਗੱਲ ਜਿੱਤ ਹਾਰ ਦਾ ਮਤਲਬ ਨਹੀਂ ਆ ਨਾਲ ਖੜੇ ਸੀ ਤਾਂ ਖੜੇ ਰਹਾਂਗੇ ਜਿਉਂਦੇ ਰਹੋ ਮੈਨੂੰ ਮਾਣ ਹੈ ਨਾ ਭਰਾਵਾਂ ਦੇ ਉੱਤੇ ਮੇਰੀਆਂ ਸੱਜੀਆਂ ਖੱਬੂਗੀਆਂ ਬਾਹਾਂ ਤੁਸੀਂ ਤੁਸੀਂ ਨਾਲ ਖੜੇ ਸੀ ਤੇ ਨਾਲ ਖੜੇ ਰਹਾਂਗੇ ਕਿਉਂਕਿ ਆਪਾਂ ਇਸ ਛੋਟੀ ਲੜਾਈ ਨਹੀਂ ਲੜ ਰਹੇ ਜੋ ਇਹ ਲੜ ਰਹੇ ਆ ਜਿੱਤ ਗਿਆ ਵੀ ਹਾਰ ਗਿਆ ਸ਼ਾਇਦ ਕੋਈ ਗੱਲ ਨਹੀਂ ਆ ਪਤਾ ਲੱਗੀ ਜਾਣਾ ਲੋਕਾਂ ਨੂੰ ਕਿ ਇਹਨਾਂ ਲੋਕਾਂ ਨੇ ਕੀ ਉੱਥੇ ਬੋਲਣਾ ਜਾ ਕੇ ਪੰਜਾਬ ਲਈ ਕਿਹੜੀ ਬਾਤ ਠਾਉਣੀ ਆ ਸੋ ਧੰਨਵਾਦ ਸਾਰਿਆਂ ਦਾ ਮੈਂ ਫੇਰ ਤੈਦਰੁ ਧੰਨਵਾਦ ਕਰਦਾ ਕਿ ਤੁਸੀਂ ਲੋਕਾਂ ਨੇ ਬਹੁਤ ਡਟ ਕੇ ਮੇਰਾ ਸਾਥ ਦਿੱਤਾ ਜਉਂਦੇ ਵਸਦੇ ਰਹੋ ਆਨਲਾਈਨਾਂ ਤੇ ਬੱਚ ਜਲਦੀ ਮਿਲਦੇ ਆ ਧੰਨਵਾਦ ਸਾਰਿਆਂ ਦਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ